Tarn Taran ਵਿੱਚ ਵਾਪਰਿਆ ਵੱਡਾ ਸੜਕ ਹਾਦਸਾ, ਬੇਕਾਬੂ ਹੋਈ ਗੱਡੀ ਟਰਾਂਸਫਾਰਮਰ ਵਿੱਚ ਜਾ ਕੇ ਟਕਰਾਈ। ਹਾਦਸੇ ਵਿੱਚ ਚਾਰ ਨੌਜਵਾਨਾਂ ਨੇ ਗਵਾਈ ਆਪਣੀ ਜਾਨ। ਪੰਜਾਬ ਵਿੱਚ ਲਗਾਤਾਰ ਨੌਜਵਾਨਾਂ ਦੀ ਲਾਪਰਵਾਹੀ ਅਤੇ ਬੇਖੌਫ ਹੋ ਕੇ ਗੱਡੀਆਂ ਚਲਾਉਣ ਨਾਲ ਨਾ ਸਿਰਫ ਉਹਨਾਂ ਨੂੰ ਜਾਨ ਗਵਾਉਣੀ ਪੈਂਦੀ ਹੈ, ਸਗੋਂ ਉਹਨਾਂ ਦੇ ਨਾਲ ਕਈ ਹੋਰ ਘਰ ਵੀ ਤਬਾਹ ਹੋ ਜਾਂਦੇ ਨੇ ਅਤੇ ਇਹ ਇਹਨਾਂ ਹਾਦਸਿਆਂ ਕਾਰਨ ਪਿੱਛੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ, ਜਿਨ੍ਹਾਂ ਨੇ ਇਹਨਾਂ ਤੋਂ ਆਪਣੀ ਜ਼ਿੰਦਗੀ ਦੀਆਂ ਕਈ ਆਸਾਂ ਲਾਈਆਂ ਹੁੰਦੀਆਂ ਨੇ। ਅਜਿਹਾ ਮਾਮਲਾ Tarn Taran ਦੇ ਗੋਇੰਦਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਰਨਾ ਗੱਡੀ ਨਾਲ ਵੱਡਾ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਆ ਰਹੀ ਵਰਨਾ ਗੱਡੀ ਗੋਇੰਦਵਾਲ ਸਾਹਿਬ ਤੋਂ ਫੇਜ਼ ਦੋ ਲਾਗੇ ਬੇਕਾਬੂ ਹੋ ਕੇ ਦਰਖਤ ਨੂੰ ਤੋੜਦੇ ਹੋਏ ਟਰਾਂਸਫਾਰਮਰ ਨਾਲ ਜਾ ਕੇ ਟਕਰਾ ਗਈ। ਇਸ ਗੱਡੀ ਵਿੱਚ ਪੰਜ ਨੌਜਵਾਨ ਸਵਾਰ ਸੀ, ਜਿਸ ਤੋਂ ਬਾਅਦ ਇਸ ਹਾਦਸੇ ਵਿੱਚ ਚਾਰ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਪੰਜਵਾਂ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਮੌਜੂਦਾ ਲੋਕਾਂ ਨੇ ਸੁਣੋ ਕੀ ਕਿਹਾ।
ਇੱਕ ਦਾ ਨਾਮ ਜੂਣਾ ਵਾ, ਇੱਕ ਦਾ ਨਾਮ ਸਿਕੰਦਰ ਆ ਤੇ ਇੱਕ ਦਾ ਨਾਂ ਗਾਂਧੀ ਆ, ਚਲੋ ਜੋ ਪਿੰਡ 'ਚ ਨਾਂ ਲੈਂਦੇ ਆ, ਤੇ ਇੱਕ ਹੈਗਾ ਵਾ ਰਾਜਾ ਨਾਈ ਤੇ ਇੱਕ ਹੋਰ ਹੈਗਾ ਜਿਹੜਾ ਜ਼ਖਮੀ ਆ ਉਹ ਜਸਪਾਲ।
ਇਹ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਹੈਗੇ?
ਇਹਨਾਂ ਤੇ ਸਾਰੇ ਇਨਫੋਰਮ ਨਹੀਂ ਹੈਗਾ ਕਿੱਥੇ ਜਾ ਰਹੇ ਸੀ ਜਾਂ ਮਤਲਬ ਕਿ ਇੱਧਰ ਨੂੰ ਆਏ ਆ, ਬਸ ਇੰਨਾ ਪਤਾ ਥੋੜ੍ਹਾ।
ਕਿਹੜਾ ਪਿੰਡ ਹੈ ਜੀ ਇਹ?
ਪੰਡੋਰੀ ਰਣ ਸਿੰਘ ਪਿੰਡ ਆ।
ਤੇ ਇਹ ਕਿੰਨਾ ਸਾਰੇ ਇਕੱਲੇ ਇਕੱਲੇ ਹੀ ਜਾਂ ਕਿਸ ਤਰ੍ਹਾਂ ਹੀ ਮੁੰਡੇ?
ਨਹੀਂ, ਬ੍ਰਦਰ ਤਾਂ ਹੈਗੇ ਆ ਚਲੋ ਇਹਨਾਂ ਦੇ।
ਤੁਹਾ- ਤੁਹਾਡੇ ਕੀ ਲੱਗਦੇ ਸੀ ਇਹ?
ਮੇਰੇ ਚਲੋ ਫਰੈਂਡ ਸਰਕਲ ਹੀ ਆ, ਪਿੰਡ ਦੇ ਆ, ਯਾਰ ਦੋਸਤ ਹੀ ਆ, ਮਤਲਬ
ਅੱਛਾ, ਚਾਰ, ਬਾਕੀ ਚਾਰ ਦੀ ਡੈਥ ਹੋ ਗਈ ਹੈ।
ਰਿਲੇਟਿਵ ਹੀ ਆ, ਹਾਂਜੀ।
ਠੀਕ ਹੈ।
ਪੰਜਵਾਂ ਠੀਕ ਆ।
ਜਦੋਂ ਘਟਨਾ ਵਾਪਰਦੀ ਹੈ, ਜਦੋਂ ਇਨਫੋਰਮੇਸ਼ਨ।
ਤੇ ਕੀ ਤੁਹਾਨੂੰ ਲੱਗਦਾ ਜੀ?
ਦੇਖੋ ਜੀ, ਮੈਂ ਲੋਕਲ ਹੀ ਰਹਿਣ ਵਾਲਾ ਕੁਲਦੀਪ ਸਿੰਘ ਔਲਖ, ਮੈਂ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ। ਬਹੁਤ ਹੀ ਦੁਖਦਾਈ, ਸਾਡੇ ਜਿੱਥੇ ਰਿਹਾਇਸ਼ ਹੈ, ਰਿਹਾਇਸ਼ ਦੇ ਬਿਲਕੁਲ ਨੇੜੇ ਹੀ ਇਹ ਘਟਨਾ ਵਾਪਰੀ ਹੈ। ਪੰਜ ਮੁੰਡੇ Tarn Taran ਸਾਹਿਬ ਤੋਂ ਗੋਇੰਦਵਾਲ ਸਾਹਿਬ ਵੱਲ ਆ ਰਹੇ ਸੀਗੇ ਤੇ ਥੋੜ੍ਹਾ ਹੀ ਜੋ ਕਿਲੋਮੀਟਰ ਰਹਿ ਗਿਆ ਗੋਇੰਦਵਾਲ ਸਾਹਿਬ, ਉੱਥੇ ਜਾ ਕੇ ਘਟਨਾ ਵਾਪਰੀ ਹੈ। ਪੰਜ ਦੇ ਕਰੀਬ ਜਿਹੜੇ ਮੁੰਡੇ ਸੀ, ਲੱਗਦਾ ਵੀ ਗੱਡੀ ਕਾਫੀ ਤੇਜ਼ ਹੋਣ ਕਰਕੇ ਪਹਿਲਾਂ ਦਰਖਤ ਦੇ ਵਿੱਚ ਵੱਜੀ ਹੈ, ਦਰਖਤ ਤੋਂ ਬਾਅਦ ਇੱਕ ਟਰਾਂਸਫਾਰਮਰ ਦੇ ਵਿੱਚ ਵੱਜੀ ਹੈ ਤੇ ਚਾਰ ਮੁੰਡੇ ਐਟ ਏ ਟਾਈਮ ਹੀ ਉਹਨੇ ਡੈਥ ਹੋ ਗਈ ਹੈ। ਇੱਕ ਮੁੰਡੇ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਆ ਤੇ ਬਹੁਤ ਦੁਖਦਾਈ ਘਟਨਾ ਹੈ।
ਪਤਾ ਲੱਗਾ ਕਿੱਥੋਂ ਦੇ ਮੁੰਡੇ?
ਇਹ ਪੰਡੋਰੀ ਗੋਲੇ ਦੇ ਕੋਲੇ ਆ, ਪਤਾ ਲੱਗਾ Tarn Taran ਦੇ ਨਜ਼ਦੀਕ ਆ, ਕੋ ਉੱਥੋਂ ਦੇ ਆ।
ਕੋਈ ਪੰਡੋਰੀ ਰਣ ਸਿੰਘ?
ਹਾਂ, ਪੰਡੋਰੀ ਰਣ ਸਿੰਘ ਉੱਥੋਂ ਦੇ ਮੁੰਡੇ ਆ ਜੀ। ਬਹੁਤ ਦੁਖਦਾਈ ਗੱਲ ਹੈ, ਬਹੁਤ ਮਾੜੀ ਘਟਨਾ ਵਾਪਰੀ।
ਇਸ ਤੋਂ ਬਾਅਦ ਇਸ ਪੂਰੇ ਮਾਮਲੇ ਦੀ ਤਫਤੀਸ਼ ਲਈ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਿਹਾ, ਤੁਹਾਨੂੰ ਵੀ ਇੱਕ ਵਾਰ ਸੁਣਾ ਦਿੰਦੇ ਹਾਂ।
ਨਹੀਂ, ਵਰਨਾ ਗੱਡੀ 'ਚ ਪੰਜ ਨੌਜਵਾਨ ਸਵਾਰ ਸੀ। ਇਹ Tarn Taran ਵੱਲੋਂ ਆ ਰਹੇ ਸੀ। ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜ੍ਹਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਫਿਰ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ, ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ।
ਸਰ, ਕਿਹੜੀ ਗੱਡੀ ਇਹਨਾਂ ਕੋਲ?
ਵਰਨਾ ਗੱਡੀ ਸੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ Tarn Taran ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ ਸਾਈਡ ਨੂੰ ਜਾ ਰਹੇ।
ਪਛਾਣ ਹੋਈ ਜੀ ਬੰਦਿਆਂ ਦੀ ਇਹਨਾਂ ਦੀ?
ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਦੇ ਦੱਸਦੇ, ਬਾਕੀ ਮੌਕੇ ਤੇ ਆਏ ਆ, ਸਾਰੀ ਇਨਵੈਸਟੀਗੇਸ਼ਨ ਕਰਦੇ, ਉਸ ਤੋਂ ਪਤਾ ਸਾਰੀ ਗੱਲ ਪਤਾ ਲੱਗੇ।
ਗੱਡੀ ਦਾ ਜੀ ਜ਼ਿਆਦਾ ਤੇਜ਼ ਸੀ ਸਰ?
ਨਹੀਂ, ਇਹ ਤਾਂ ਪ- ਆਪਾਂ ਤਫਤੀਸ਼ ਕਰਾਂਗੇ, ਇਹਦੀ ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਇੱਕੇ ਪਿੰਡ ਦੇ ਜਾ ਰਹੇ?
ਹਾਂਜੀ।
Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।